ਮੈਂ ਪਟਿਆਲੇ ਦੇ ਕਿਉਂਕਿ ਮੇਰਾ ਆਪਣਾ ਸ਼ਹਿਰ ਮੇਰਾ ਕਰਮ ਭੂਮੀ ਰਿਹਾ 7 ਸਾਲ ਸੋ ਮੈਂ ਮੈਨੂੰ ਇਸੀ ਮਾਰਕੀਟ ਦਾ ਮੈਨੂੰ ਜਿਹੜਾ ਜਿੰਨਾ ਵੀ ਜਿਹੜਾ ਭਾਵੇਂ ਉਹ ਕਿਲਾ ਚੌਕ ਹੈ ਭਾਵੇਂ ਉਹ ਜਿਹੜੀਆਂ ਆਪਣੀਆਂ ਮਾਰਕੀਟਾਂ ਨੇ ਉਹਨਾਂ ਦਾ ਮੈਨੂੰ ਪਤਾ ਸਾਰਾ ਸੋ ਈ ਬੱਸਾਂ ਦਾ ਜਿਹੜਾ ਪ੍ਰੋਜੈਕਟ ਹੈ ਪਟਿਆਲੇ ਤੋਂ ਉਹ ਸ਼ੁਰੂ ਕਰਾਂਗੇ 50 ਦੇ ਕਰੀਬ ਈ ਬੱਸਾਂ ਸ਼ਹਿਰ ਦੇ ਵਿੱਚ ਤੇ ਪੁਰਾਣੇ ਬੱਸ ਸਟੈਂਡ ਨੂੰ ਰਿਵਾਈਵ ਕਰਾਂਗੇ ਆਲੇ ਦੁਆਲੇ ਦੇ 30 ਕਿਲੋਮੀਟਰ ਦੇ ਰੇਡੀਅਸ ਦੇ ਜਿੰਨੇ ਵੀ ਕਸਬੇ ਨੇ ਜਨਾਬਾ ਵੀ ਆ ਜਾਂਦਾ ਭਵਾਨੀਗੜ ਆ ਜਾਂਦਾ ਉਸਨੌਰ ਆ ਜਾਂਦਾ ਦੇਵੀਗੜ ਆ ਜਾਂਦਾ ਸਮਾਣਾ ਆ ਜਾਂਦਾ ਇਧਰੋਂ ਰਾਜਪੁਰਾ ਤਾਂ ਕਿ ਉੱਥੇ ਜਿਹੜੇ ਲੋਕਲ ਦੁਕਾਨਦਾਰ ਨੇ ਉਹ ਉਹਨਾਂ ਦਾ ਜਿਹੜਾ ਵਪਾਰ ਹੈ ਉਹ ਉਹ ਸਿਰਫ ਲੋਕਲ ਬੰਦਿਆਂ ਨੇ ਉਹਨਾਂ ਨੇ ਕਰਨਾ ਹੁੰਦਾ ਉੱਥੇ ਲੋਕਲ ਬੱਸਾਂ ਵਾਸਤੇ ਆਪਾਂ ਉਹਨੂੰ ਥੋੜਾ ਜਿਹਾ ਹੁਣ ਅਪਡੇਟ ਕਰਦੇ ਹਾਂ ਹੁਣ ਇੱਕ ਵਾਰੀ ਖਾਲੀ ਹੋਇਆ ਹੈ ਉਨੇ ਇਹਨਾਂ ਪੂਰਾ ਸ਼ਾਨਦਾਰ ਬਣਾ ਕੇ ਉਥੇ ਟਾਇਲਟਸ ਪੀਣ ਵਾਲੇ ਪਾਣੀ ਦਾ ਪ੍ਰਬੰਧ ਇਹ ਕਰਕੇ ਉਹ ਤੁਹਾਡੇ ਵਪਾਰ ਨੂੰ ਅਸਿ ਨਹੀਂ ਚਾਹੁੰਦੇ ਕਿ ਕੋਈ 6:00 ਵਜੇ ਕੇ ਉਹ ਬੰਦੇ ਜਿਹੜੇ ਆ ਰਹੇ ਨੇ ਤੁਹਾਡੇ ਨਾਲ ਕਈ ਸਾਲਾਂ ਤੋਂ ਸਾਂਝ ਹੈ ਕੋਈ ਭਾਂਡਿਆਂ ਦੀ ਦੁਕਾਨ ਹੈ ਕੋਈ ਪੰਚਾਰੀ ਦੀ ਦੁਕਾਨ ਹੈ ਕਈ ਸਾਲਾਂ ਤੋਂ ਸਾਂਝਾਂ ਚੱਲੀ ਆ ਰਹੀ ਹੈ ਉਹ ਸਾਂਝਾਂ ਵੀ ਨਹੀਂ ਟੁੱਟਣ ਦੇਣੀਆਂ ਤੁਹਾਡਾ ਬਿਜ਼ਨਸ ਵੀ ਨਹੀਂ ਡਾਊਨ ਆਉਣ ਦੇਣਾ ਤੇ ਲੋਕਾਂ ਨੂੰ ਵੀ ਅਸੀਂ ਕੋਈ 50 ਰੁਪਏ ਲਾ ਕੇ ਦੂਜੇ ਨਵੇਂ ਬੱਸ ਸਟੈਂਡ ਚੋਂ ਇੱਧਰ ਨੂੰ ਆਵੇ 50 ਲਾ ਕੇ ਫਿਰ ਜਾਵੇ ਆਟੋ ਰਿਕਸ਼ਾ ਤੇ ਸੋ ਅਸੀਂ ਤਾਂ ਲੋਕਾਂ ਦੀਆਂ ਜੇਬਾਂ 'ਚ ਪੈਸੇ ਪਾਉਣ ਵਾਲਿਆਂ ਅਸੀਂ ਉਹਨਾਂ 'ਚੋਂ ਕੱਢਣ ਵਾਲੇ ਨਹੀਂ ਹੈਗੇ